ਕਹਿੰਦੇ ਨੇ ਪਾਤਸ਼ਾਹ ਜੀ ਦੇ ਆਲੇ ਦੁਆਲੇ ਨਾ ਜਿਹੜੇ ਉਹਨਾਂ ਦੇ ਸਿੰਘ ਨੇ, ਗੁਰਸਿੱਖ ਨੇ, ਉਹਨਾਂ ਨੇ ਆਪਣੇ ਸਰੀਰਾਂ ਦੀ ਦੀਵਾਰ ਬਣਾਈ ਹੋਈ ਹੈ। ਔਰ ਇਹ ਕਹਿੰਦੇ ਨੇ ਹਕੀਮ ਅੱਲਾ ਯਾਰ ਖਾਨ ਜੋਗੀ ਜੀ, ਖੰਜਰ ਅਦੂ ਕਾ ਦੇਖ ਕੇ ਤਲਵਾਰੇ ਖੈਂਚ ਲਈ। ਅਦੂ ਦਾ ਮਤਲਬ ਵੀ ਦੁਸ਼ਮਣ ਦਾ ਖੰਜਰ, ਦੁਸ਼ਮਣ ਦੇ ਹਥਿਆਰ ਵੇਖ ਕੇ ਖਾਲਸੇ ਨੇ ਵੀ ਆਪਣੀ ਮਿਆਨ ਚੋਂ ਕਿਰਪਾਨ ਬਾਹਰ ਕੱਢ ਲਈ। ਤੇ ਯਾਦੇ ਅਕਾਲ ਪੁਰਖ ਮੇ ਫਿਰ ਵੀ ਜਮੇ ਰਹੇ, ਚਰਕੇ ਹਜ਼ਾਰ ਖਾ ਕੇ ਅਕਾਲੀ ਥਮੇ ਰਹੇ। ਬੇਸ਼ੱਕ ਆਲੇ ਦੁਆਲੇ ਜੰਗ ਹੋ ਰਿਹਾ ਹੈ, ਸਵੇਰੇ ਅੰਮ੍ਰਿਤ ਵੇਲੇ ਬੇਸ਼ੱਕ ਤੀਰਾਂ ਦੀ ਬਰਸਾਤ ਹੋ ਰਹੀ ਹੈ, ਪਰ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਮਸਤ ਨੇ। ਉਹਨਾਂ ਦੇ ਚਿਹਰੇ ਦੇ ਉੱਤੇ ਕੋਈ ਡਰ ਨਹੀਂ, ਕੋਈ ਖੌਫ ਨਹੀਂ, ਬਿਲਕੁਲ ਸ਼ਾਂਤ ਨੇ, ਕੋਈ ਜਲਦਬਾਜ਼ੀ ਨਹੀਂ। ਉਹ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਬਿਲਕੁਲ ਮਸਤ ਜੋ ਹਨ ਉਹ ਬਰਾ।